ਲੋ ਠੂਰ ਵੱਲੋਂ ਨੌਜਵਾਨ ਨੇ ਕਬੱਡੀ ਸਿੱਖੀ ਸਰੂਪ ਦੇ ਵਿੱਚ ਪਹਿਲੀ ਕਬੱਡੀ ਪਾ ਦਿੱਤੀ ਹੈ। ਉਧਰੋਂ ਸਹਿਜੇਵਾਲ ਦੇ ਕਹਿੰਦੇ ਤਿੰਨ ਖਿਡਾਰੀਆਂ ਦੇ ਵਿੱਚੋਂ ਕੋਸ਼ਿਸ਼ ਕੀਤੀ ਹੈ, ਪਰ ਪੁਆਇੰਟ ਰੇਡਰ ਦੇ ਜਾਫੀ ਦੇ ਹਿੱਸੇ ਹੋਵੇਗਾ। ਇਹ ਸਮੇਂ ਦੀ ਗੱਲ ਹੈ। ਲਓ ਲੱਗਦਾ ਹੋਇਆ ਜੋ ਤੇ ਪੁਆਇੰਟ ਠੂਰ ਵਾਲਾ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਲੈ ਵੀ ਕੀਤੀ ਅਗਲੇ ਮੈਚ ਦੱਸੀ।
ਨਾਲ ਹੀ ਗਿੱਲ ਕਲਾਂ ਦੇ ਗੱਭਰੂ, ਸੇਖਾ ਕਲਾਂ ਦੇ ਦੀਵਾਨਾ, ਲੌਂਗੋਵਾਲ ਤੇ ਕੌਕੇ ਕਲਾਂ ਦੀਆਂ ਟੀਮਾਂ ਆਦੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਲਓ ਸਹਿਜੋ ਮਾਜਰੇ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਸਾਹਮਣੇ ਜਾਫੀ ਕੋਸ਼ਿਸ਼ ਕਰ ਰਿਹਾ ਹੈ, ਹਠੂਰ ਪਿੰਡ ਹੈ, ਰੂਪੇ ਠੂਰ ਦੇ ਚਾਚੇ ਪਹਿਲੀਆਂ ਦੇ ਵਿੱਚ ਹੋਏ ਹੈ ਤੇ ਪੁਆਇੰਟ ਜਾਫੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਲੈ ਬਈ ਲੱਗੇ ਬਾਈ, ਕਰੀ ਗੱਲ ਪੈਂਦੀ ਕਬੱਡੀ ਦੀ।
ਲੋ ਠੂਰ ਪਿੰਡ ਦੇ ਰੂਪੇ ਦੇ ਕਹਿੰਦੇ ਤਿੰਨ ਪੁੱਤਰ ਕਬੱਡੀ ਖੇਡ ਰਹੇ ਆ। ਆਪ ਹੀ ਤਗੜੀ ਕਬੱਡੀ ਖੇਡੀ ਹੈ। ਨਿਰਭੈ ਠੂਰ ਸਾਡੇ ਸਦਾ ਲਈ ਵਿਛੜਿਆ, ਆਪਣੇ ਵਰਗੇ ਸਦਾ ਲਈ ਵਿਛੜਿਆ, ਅੰਮੀ ਵਰਗੇ ਸਦਾ ਲਈ ਵਿਛੜਿਆ। ਲੋ ਯਾਦਾਂ ਰਹਿੰਦੀਆਂ ਨੇ ਉਹਨਾਂ ਪਲੇਅਰਾਂ ਦੀਆਂ, ਪਰ ਇਧਰੋਂ ਕਦੇ ਠੂਰ ਵਾਲੇ ਦੀ ਰੇਡ ਆ ਤੇ ਮੁਕਾਬਲਾ ਸਖਤ, ਮੁਕਾਬਲਾ ਸਖਤ ਦੋਨਾਂ ਖਿਡਾਰੀਆਂ ਦੇ ਦਰਮਿਆਨ। ਟੱਕਰ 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 ਔਰ ਟੱਕਰ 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 ਸ਼ੇਰਾਂ ਲਈ ਹੋ ਗਈ ਹੈ। ਆਪ ਮੁਹਾਰੇ ਤਾੜੀਆਂ ਆਪ ਵੱਜ ਰਹੀਆਂ ਨੇ, ਪਰ ਠੂਰ ਵਾਲਾ ਠੂਰ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੈ। ਲੈ ਵੀ ਕੀਤਾ ਟੀਮਾਂ ਅਗਲੀਆਂ ਦੱਸਦੇ।
ਗਿੱਲ ਕਲਾਂ ਦੇ ਗੱਭਰੂ, ਸੇਖਾ ਕਲਾਂ ਦੇ ਦੀਵਾਨੇ, ਨਾਲ ਹੀ ਲੌਂਗੋਵਾਲ ਤੇ ਕੌਕੇ ਕਲਾਂ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਲਓ ਸਹਿਜੋ ਮਾਜਰੇ ਵਾਲਾ ਕਬੱਡੀ ਕਬੱਡੀ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਮੇਰੇ ਵੀਰੋ। ਤਿੰਨ ਜਾਫੀ ਹੈ ਠੂਰ ਪਿੰਡ, ਕਹਿੰਦੇ ਏਕਮ ਵਰਗੇ ਦਾ ਪਿੰਡ ਹੈ, ਕਹਿੰਦੇ ਨਿਰਭੈ ਦੇ ਚਾਚੇ ਹੋਏ ਆ, ਸਦਾ ਲਈ ਯਾਦਾਂ ਕਹਿੰਦੇ ਜੁੜੀਆਂ ਹੋਈਆਂ। ਲਓ ਠੂਰ ਵਾਲਾ ਵੱਜਦਾ ਹੋਇਆ ਪੰਪ ਹੈ, ਲੱਗਿਆ ਹੋਇਆ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ ਮੇਰੇ ਵੀਰੋ। ਉੱਡੀ ਹੋਈ ਮੰਗ ਦੀ ਧੂੜ, ਭਰੀ ਹੋਈ ਬਗਲ ਹੈ ਮੇਰੇ ਵੀਰੋ। ਛੋਟੀ ਅਗਲੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਲੈ ਵੀ ਲੱਖੇ ਬਾਈ, ਕਰੀ ਗੱਲ।
ਤਾਂ ਅਗਲੇ ਮੈਚ ਦੇ ਟੀਮਾਂ ਬਿਲਕੁਲ ਤਿਆਰ ਹਨ। ਲਓ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਹੋਰ ਕਰ ਦਿੱਤਾ ਹੈ। ਅਗਲੀ ਕਬੱਡੀ ਕਿਵੇਂ ਫਿਰ ਮੁੰਡੇ ਨੇ ਪਾ ਦਿੱਤੀ ਹੈ। ਠੂਰ ਪਿੰਡ ਦੇ ਸਾਂਗੇ ਨੇ ਕਹਿੰਦੇ ਪੁੱਠੀ ਕੈਂਚੀ ਦੀ ਕਾਢ ਕੱਢੀ ਹੈ। ਸਾਂਗੇ ਠੂਰ ਨੂੰ ਦੁਨੀਆ ਅੱਜ ਵੀ ਚੇਤੇ ਕਰਦੀ ਹੈ। ਲਓ ਇਧਰੋਂ ਕਹਿੰਦੇ ਠੂਰ ਵਾਲਾ ਫਿਰ ਕਰਦਾ ਹੋਇਆ ਕੋਸ਼ਿਸ਼, ਪਰ ਪੁਆਇੰਟ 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 ਰੇਡਰ ਨੇ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰ ਦਿੱਤਾ ਹੈ। ਦੋ ਮੈਚ ਆਪਣੇ ਕੋਲ ਹਜੇ ਓਪਨ ਦੇ ਵੀ ਬਾਕੀ ਰਹਿੰਦੇ ਆ। ਇਸ ਲਿਸਟ ਦੇ ਮੁਤਾਬਕ ਜਿਹੜਾ ਜੱਗ ਵਾਲਾ ਤੇ ਖੋਟੇ ਕੁੱਸਾ ਤੇ ਸਲਿਆਣੀ ਦੀਆਂ ਟੀਮਾਂ, ਇਹ ਵੀ ਟੀਮਾਂ ਤਿਆਰ ਹਨ। ਲੈ ਵੀ ਕਿਤੇ ਕਰੀ ਕਰਾਂਗਾ।
ਜਗਤ ਸਿੰਘ ਵਾਲਾ ਤੇ ਖੋਟੇ ਦੀਆਂ ਟੀਮਾਂ ਵੀ ਜਲਦੀ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਦੇ ਵਿੱਚ ਆ ਜਾਣਗੀਆਂ। ਸਹਿਜੋ ਮਾਜਰੇ ਦਾ ਤਰਾਰ ਤਰਾਜ ਹਠੂਰ ਪਿੰਡ ਦੀ ਟੀਮ ਤੇ ਹੈ, ਇਹ ਖਿਡਾਰੀ ਵੀ ਨੋਟ ਕਰ ਲੈਣਗੇ। ਸਹਿਜੋ ਮਾਜਰੇ ਦਾ ਤਰਾਜ ਹਠੂਰ ਪਿੰਡ ਦੀ ਟੀਮ ਤੇ ਹੈ, ਇਹ ਖਿਡਾਰੀ ਵੀ ਜ਼ਰੂਰ ਨੋਟ ਕਰ ਲੈਣਗੇ। ਲਓ ਲਾ ਤਕੜਾ ਜੱਫਾ ਪੁਆਇੰਟ ਜਾਫੀ ਦੇ ਸਹਿਜੋ ਮਾਜਰੇ ਦੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਗਿੱਲ ਕਲਾਂ ਦੇ ਗੱਭਰੂ, ਸੇਖਾ ਕਲਾਂ ਤੇ ਦੀਵਾਨੇ।
ਤਗੜੇ ਮੁਕਾਬਲੇ ਖੇਡੇ ਜਾ ਰਹੇ ਨੇ। ਆ ਗਏ ਨੇ ਖਿਡਾਰੀ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਵਾਗੀਆਂ ਤਿਆਰੀਆਂ। ਲੱਗਣਾ ਹੈ ਮੈਦਾਨ ਵਿੱਚ ਚੋਰ ਦੀ ਚੋਟੀ ਦਾ, ਕੌਡੀ ਤੋਂ ਹੀਰਾ ਬਣ ਕੇ ਲੱਗ ਇਸ ਕਬੱਡੀ ਦਾ।
ਰੇਸ਼ਮ ਸਾਡਾ ਵੀਰ ਕਿੱਥੇ ਵਾਸ ਹੁੰਦਾ ਹੈ? ਉਹ ਗਰਾਊਂਡ ਦੇ ਵਿੱਚ ਆ ਜਾਵੇ। ਫੁੱਲਾਂ ਦੀ ਰੇਸ਼ਮ, ਰੈਫਰੀ ਸਾਡਾ ਵੀਰ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਲਓ, ਹਠੂਰ ਵਾਲੇ ਨੇ ਕੋਸ਼ਿਸ਼ ਕੀਤੀ ਪਰ ਡਬਲ ਟੱਚ ਹਾਕੀ ਨਾਲ ਬੱਲਾ। ਸਾਡੀ ਖੇਡ ਕਬੱਡੀ, ਕੱਲੇ ਨੂੰ ਕੱਲਾ ਖਾ ਮੱਖਣ।
ਗਿੱਲ ਕਲਾਂ ਦੇ ਗੱਭਰੂ, ਸੇਖਾ ਕਲਾਂ ਦੇ ਦਵਾਨੇ ਦੀਆਂ ਟੀਮਾਂ ਵੀ ਜਲਦੀ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲੌਂਗੋਵਾਲ ਤੇ ਕੌਂਕੇ ਕਲਾਂ ਦੀਆਂ ਟੀਮਾਂ ਵੀ ਜਲਦੀ ਪੁੱਜ ਜਾਣਗੀਆਂ। ਦੋ ਨੰਬਰ ਗਰਾਊਂਡ ਦੇ ਵਿੱਚ ਜਿਸ ਵੀਰ ਦੀ ਡਿਊਟੀ ਆ, ਪਾਣੀ ਜ਼ਰੂਰ ਪੁੱਜਦਾ ਕਰ ਦੇਵੇ, ਇਹ ਪਲੇਅਰ ਵੀਰ ਕਹਿ ਰਹੇ ਆ। ਨਾਲ ਹੀ ਰੈਫਰੀ ਸਾਹਿਬਾਨ ਤੇ ਸਕੋਰ ਵੀ ਜ਼ਰੂਰ ਗਰਾਊਂਡ ਦੇ ਵਿੱਚ ਦੋ ਨੰਬਰ ਦੇ ਵਿੱਚ ਪੁੱਜ ਜਾਣ।
ਹੈਲੋ, ਆਹ ਮੈਚ ਖਤਮ ਹੋਣ ਤੋਂ ਬਾਅਦ ਬਾਈ ਦੋਨੇ ਟੀਮਾਂ ਇਹ ਜਾਣ ਨਾ, ਸਟੇਜ ਤੇ ਹੀ ਆ ਜਾਣ। ਦੋਨਾਂ ਦਾ ਇੱਕ ਦੂਜੇ ਤੇ ਇਤਰਾਜ਼ ਆ, ਦੋਨੋਂ ਸਟੇਜ ਤੇ ਹੀ ਆ ਜਾਣ। ਅਸੀਂ ਬਾਰ।
ਕਰ ਲੜ ਗਿਆ। ਲਓ, ਸਹਿਜੋ ਮਾਜਰੇ ਵਾਲਾ ਕਬੱਡੀ ਪਾ ਰਿਹਾ, ਫੇਰ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ ਤੇ ਤਿੰਨ ਜਾਫੀ ਤਿਆਰ ਹੈ ਮੇਰੇ ਵੀਰੋ। ਸੂਰ ਪੈਂਦਾ ਤੇ ਸੂਰ ਵਾਲਾ ਕੋਸ਼ਿਸ਼ ਕਰ ਰਿਹਾ ਬਾਈ ਤੇ ਫਿਰ ਚੱਕੇ ਲੱਗਿਆ ਹੋਇਆ ਜ਼ੋਰ ਧਰਿਆ ਧੌਣ ਤੇ ਹੱਥ ਦੋ ਖਿਡਾਰੀਆਂ ਦੇ ਦਰਮਿਆਨ। ਉਹ ਭਗੜੀ ਹੋਈ ਬਗਲ ਮੇਰੇ ਵੀਰੋ, ਤੇ ਪੁਆਇੰਟ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ ਹੈ।